ਚੱਲ ਕੰਮ ਤੇ ਸਾਰਾ ਨਿਬੜ ਗਿਆ ਵਾ। ਆ ਵੀ ਬੋਰਡ ਜਿਹਾ ਵਲੇਟ ਹੀ ਦੇਵਾਂ, ਨਹੀਂ ਤੇ ਸਾਰਾ ਦਿਨ ਇਹਨੇ ਤਾਰ ਚਾੜਦੇ ਰਹਿਣਾ। ਫੇਰ ਨੀ ਇਹਨੂੰ ਪਤਾ ਲੱਗਦਾ, ਵਲੇਟੇ ਤੇ ਇੱਕ ਸਾਈਡ ਤੇ ਚੱਲ ਪਿਆ ਰਹੂਗਾ। ਏਦਾਂ ਕਰਦੀ ਆਂ, ਇਹਦੀਆਂ ਟੀ-ਸ਼ਰਟਾਂ ਵੀ ਉਧੜੀਆਂ, ਹੁਣ ਵਿਹਲੀ ਤੇ ਮੈਂ ਹੋ ਹੀ ਗਈ ਆਂ, ਤੇ ਸੀਅ ਲੈਨੀ ਆਂ। ਕੋਈ ਨਾ ਕੋਈ ਲੀੜਾ ਨਾ ਉਧੇੜੀ ਰੱਖਦਾ ਵਾ ਸਾਰਾ ਦਿਨ, ਫੇਰ ਐਵੇਂ ਪਾਟੇ ਪਾਟੇ ਪਾਈ ਫਿਰਦਾ ਤੇ ਵੇਖਣ ਨੂੰ ਬੰਦਾ ਬੁਰਾ ਲੱਗਦਾ। ਚੱਲ। ਉੱਥੇ ਲੈ ਜਾਂਦੀ ਮਸ਼ੀਨ ਤੇ ਉੱਥੇ ਬਹਿ ਕੇ ਤੋਪਾ ਲਾ ਲੈਂਦੀ ਆਂ। ਨਾਲੇ ਮਾਸਾ ਪੱਖੇ ਦੀ ਹਵਾ ਆਊਗੀ, ਇੱਥੇ ਤੇ ਗਰਮੀ ਬੜੀ ਆ। ਤੇ ਕਿੰਨੇ ਦਿਨ ਹੋ ਗਏ ਨਾ ਤੇ ਮਸ਼ੀਨ ਚਲਾਈ ਨੀ, ਤੇ ਮਸ਼ੀਨ ਨੂੰ ਘੱਟਾ ਕਿੰਨਾ ਪਿਆ ਵਾ। ਸਾਰਾ ਕੰਮ ਕਰ ਲੈਂਦੀ ਤੇ ਨਿੱਕਾ ਮੋਟਾ ਜਿਹੜਾ ਕੰਮ ਆ ਨਾ, ਇਹ ਰਹਿ ਹੀ ਜਾਂਦਾ। ਪਹਿਲਾਂ ਮਸ਼ੀਨ ਨੂੰ ਸਾਫ਼ ਕਰਦੀ ਆਂ।
ਇੱਥੇ ਸਿੱਧਾ ਹੋ ਕੇ ਖਲੋ ਜਾ ਵੀ। ਖਲੋ ਗਿਆ ਈ ਉਹ। ਤੂੰ ਖਲੋ ਜਾ ਹੁਣ। ਸਿੱਧਾ ਹੋ ਜਾ। ਏਦਾਂ। ਆਹ ਦੀਦੀ ਨੇ ਮੈਨੂੰ ਲਿਆ ਕੇ ਦਿੱਤੇ ਬੰਦੇ। ਪਤਾ ਨੀ ਕੀ ਨਾਂ ਇਹਦਾ। ਦੀਦੀ ਨੇ ਮੈਨੂੰ ਬੰਦੂਕ ਵੀ ਲਿਆ ਦਿੱਤੀ ਆ। ਇਹਨਾਂ ਨੂੰ ਗੋਲੀ ਪਾਇਆ ਕਰ। ਮਾਰਦੇ ਨਹੀਂ ਉਹ। ਬਿਸ਼ਕੂ, ਬਿਸ਼ਕੂ, ਬਿਸ਼ਕੂ। ਮੈਨੂੰ ਕਿੱਡੀ ਵਧੀਆ ਬੰਦੂਕ ਲਿਆ ਕੇ ਦਿੱਤੀ ਦੀਦੀ ਨੇ। ਐਵੇਂ ਦੀਦੀ ਲੜਦੀ ਰਹਿੰਦੀ ਆ, ਰਾਤ ਨੂੰ ਡਰਦੀ ਆ। ਹੁਣ ਮੈਂ ਦੀਦੀ ਨੂੰ ਕਹਿ ਦਿਆ ਕਰਨਾ, ਮੈਂ ਬੰਦੂਕ ਲੈ ਕੇ ਬੂਹੇ ਅੱਗੇ ਬਹਿ ਜਾਇਆ ਕਰੂੰਗਾ, ਤੂੰ ਸੌਂ ਜਾਇਆ ਕਰ ਰਾਤ ਨੂੰ। ਮੈਨੂੰ ਕਿੰਨੀ ਸੋਹਣੀ ਬੰਦੂਕ ਲਿਆ ਕੇ ਦਿੱਤੀ, ਇਹਦੇ ਨਾਲ ਬੰਦੇ ਮਾਰ ਦਿਆ ਕਰਨੇ। ਚੋਰ ਫੜ ਲਿਆ ਕਰਨੇ। ਵੇਖੀਂ ਕਿੱਦਾਂ ਮੈਂ ਬੰਦੇ ਮਾਰਿਆ ਕਰਦੇ ਹੁਣ। ਇਹਦੀ ਲੱਤ ਟੁੱਟ ਗਈ ਆ, ਇਹਦੀ ਲੱਤ ਟੁੱਟੀ ਆ। ਇਹ ਨਵੀਂ ਲੈਣੀ ਆ ਮੀਮੀ ਆਪਣੀ। ਓਏ, ਬੰਦਾ ਡਿੱਗ ਰਿਹਾ ਈ ਓ। ਜਾ ਖਲੋ ਜਾ, ਖਲੋ ਜਾ ਸਿੱਧਾ ਹੋ ਕੇ।
ਮਰ ਗਈ ਗਰਮੀ ਚ ਤੁਰ ਤੁਰ ਕੇ। ਇਹ ਕੁੜੀ ਦਾ ਕੁਛ ਨੀ ਹਾਲ। ਇੰਨੀ ਵਾਰੀ ਆਖਿਆ, ਜਿਹੜਾ ਹਜ਼ਾਰ ਖੰਡ ਵੱਧ ਲੈਣਾ ਵਾ ਨਾ, ਲੈ ਲਾ, ਪੈਲੀ ਠੇਕੇ ਤੇ ਦੇ ਦੇ। ਪਤਾ ਨੀ ਕੀ ਏਡੇ ਨਖਰੇ ਕਰਦੀ ਆ। ਮੈਨੂੰ ਲੱਗਦਾ ਇਹਨੇ ਰਹਿ ਜਾਣਾ ਘਰ ਘਾਟ ਦੀ ਇੱਥੇ ਜੋਗੀ, ਪਿੰਡ ਦੀ ਭੂਆ ਬਣ ਕੇ। ਕੁਛ ਨੀ ਹਾਲ ਇਹਦਾ।
ਵੇਖ ਕਿੱਡੇ ਲੱਛਣ ਕਰਦਾ। ਉਰੇ ਆ।
ਚਾਚੀ ਮੈਂ
ਕਿੱਡਾ ਵਿਗੜਿਆ ਵਾ ਤੂੰ, ਕਿਹਦਾ ਗਿੱਧਿਆਂ ਨੂੰ ਗੋਲੀਆਂ ਮਾਰਦਾ ਵਾ?
ਮੈਂ ਗੋਲੀ ਮਾਰ ਦੇਣੀ ਓ, ਤੈਨੂੰ ਮਾਰ ਦੇਣਾ ਈ ਓ।
ਮਾਰ ਕਿਉਂ ਦੇਣਾ, ਕੀ ਗੱਲ?
ਆਪਾਂ ਬੰਦੂਕ ਲੈ ਲਈ ਆਵੇ ਚਾਚੀ, ਬੰਦੂਕ ਲੈ
ਬੰਦੂਕ ਤੇ ਤੂੰ ਲੈ ਆਂਦੀ, ਤੂੰ ਮੈਨੂੰ ਮਾਰਨ ਪਿਆ, ਕਿਹਨੂੰ ਪੁੱਛ ਕੇ ਪਿਆ ਵੇ? ਹੈਂ? ਕਰਦਾ ਕੀ?
ਮਾਰ ਦੇਣੀ ਓ, ਮੈਂ ਤੈਨੂੰ ਦੱਸਤਾ, ਤੂੰ
ਮਾਰ ਦੇਣੀ। ਕਿਉਂ ਭੱਜਿਆ? ਤੇਰਾ ਘਰ ਵਾ, ਮਾਮਾ ਲੱਗਦਾ ਤੂੰ ਘਰ ਦਾ? ਘਰ ਇੱਥੇ ਸਾਡਾ ਹੀ ਆ, ਤੂੰ ਹੁਣ ਘਰ ਵਾਲਾ ਹੁੰਦਾ।
ਅੰਦਰ ਨਹੀਂ ਜਾਣਾ।
ਜਾਣਾ, ਮੈਂ ਅੰਦਰ ਹੀ ਜਾਣਾ, ਵੇਖੀਂ ਹਾਂ। ਕਰਦਾ ਕੀ ਆ?
ਚਾਚੀ ਅੰਦਰ ਚੱਲਦੀ ਆ ਨਾ, ਚਾਚੀ ਨੇ ਮੈਨੂੰ ਬਹਾਇਆ, ਇਹਨੂੰ ਬਾਹਰ ਆ ਲੈਣ ਦੇ, ਇਹਨੂੰ ਅੱਜ ਮੈਂ ਗੋਲੀ ਬਾਹ ਤੇਰੀ ਵੇਖੀਂ। ਦੀਦੀ ਨੇ ਬੰਦੂਕ ਲੈ ਕੇ ਦਿੱਤੀ, ਬੰਦਾ ਨਹੀਂ ਬਾਜਦਾ ਇਹਦੇ ਨਾਲ। ਇਹਦੇ ਤੂੰ ਤੂੰ ਕਰਦੀ ਆ, ਠਾਹ ਨਹੀਂ ਕਰਦੀ ਇਹ। ਮੈਂ ਬੰਦੂਕ ਬਦਲਣੀ ਆ, ਮੈਂ ਨਹੀਂ ਇਹ ਲੈਣੀ, ਏਦਾਂ ਹੀ ਸੋਹਣੀ ਲੱਗਦੀ, ਇਹ ਨਹੀਂ ਬੰਦਾ ਮਾਰਦੀ। ਮੈਨੂੰ ਸ਼ੁਦਾਈ ਬਣਾਇਆ ਵਾ ਦੀਦੀ ਨੇ। ਮੈਨੂੰ ਸ਼ੁਦਾਈ ਬਣਾਇਆ, ਇਹ ਨਹੀਂ ਬੰਦੂਕ ਕੰਮ ਕਰਦੀ। ਆ ਵੀ ਨਹੀਂ, ਆ ਵੀ ਨਹੀਂ ਮੈਂ ਲੈਣੀ ਹੁਣ। ਮੈਂ ਕਿਹਾ ਮੈਂ ਸਾਰਾ ਕੁਝ ਨਵਾਂ ਲਿਆ, ਮੈਂ ਨਹੀਂ ਏਦਾਂ ਵੀ।
ਹੈ ਨੀ ਕੰਮ।
ਸਤਿ ਸ਼੍ਰੀ ਅਕਾਲ।
ਤੂੰ ਸੀ ਸੀ ਕੇ ਲੀੜੇ ਅੰਨ੍ਹੀ ਹੋ ਜਾਣਾ ਜਾਪਦਾ। ਸਤਿ ਸ੍ਰੀ ਅਕਾਲ।
ਠੀਕ ਠਾਕ ਜੇ?
ਹਾਂ, ਠੀਕ ਠਾਕ, ਤੂੰ ਸੁਣਾ? ਮੈਂ ਲੀੜੇ ਸੀ ਜਾਨੀ, ਮੈਂ ਜਦੋਂ ਆਵਾਂ ਉਦੋਂ ਤੂੰ ਲੀੜੇ ਲੀਕੇ ਬੈਠੀ ਹੁੰਨੀ ਆ।
ਬਹਿ ਜਾਓ ਚਾਚੀ ਜੀ। ਨਹੀਂ, ਕੱਪੜੇ ਕੀ ਸੀਣੇ ਆ, ਆਹ ਟੀ-ਸ਼ਰਟਾਂ ਸੀ ਸਾਬੀ ਦੀਆਂ ਉਧੜੀਆਂ। ਤੁਹਾਨੂੰ ਪਤਾ ਤਾਂ ਹੈਗਾ ਝੱਟ ਹੀ ਟੀ-ਸ਼ਰਟਾਂ ਖਿੱਚ ਖਿੱਚ ਕੇ ਤੇ ਪਾੜ ਲੈਂਦਾ ਵਾ, ਤੇ ਫਿਰ ਪਾਟੀਆਂ ਪਾਈਆਂ ਬੁਰੀਆਂ ਲੱਗਦੀਆਂ ਵਾ। ਤੇ ਮੈਂ ਕਿਹਾ ਚੱਲ ਤੋਪਾ ਲਾ ਦਿੰਨੀ ਇਹਨਾਂ ਨੂੰ ਵਿਹਲੀ ਬੈਠੀ।
ਆਹੋ, ਇਹ ਤਾਂ ਗੱਲ ਹੈ, ਓਦਾਂ ਵੀ ਕੱਪੜੇ ਸੀਂਦੀ ਰਹਿੰਦੀ ਆ, ਕਿਹਦੇ ਲਈ ਇੰਨੀਆਂ ਕਮਾਈਆਂ ਡਈ ਕਰਨ?
ਚਲੋ ਤੁਹਾਨੂੰ ਪਤਾ ਤਾਂ ਹੈਗਾ ਕਰਨਾ ਤਾਂ ਪੈਂਦਾ ਹੀ ਚਾਚੀ ਜੀ, ਵਿਹਲੇ ਬੈਠੇ ਤੇ ਗੁਜ਼ਾਰਾ ਨਹੀਂ ਹੁੰਦਾ। ਤੇ ਚਲੋ ਜੇ ਮਾੜਾ ਮੋਟਾ ਕੰਮ ਆਉਂਦਾ ਵਾ ਤਾਂ ਆਪਣਾ ਤੋਪਾ ਪਾਣੀ ਲਾਈਦਾ, ਤੁਹਾਨੂੰ ਪਤਾ ਕਿੰਨਾ ਖਰਚਾ ਨਿਕਲ ਜਾਂਦਾ ਘਰ ਦਾ।
ਖਰਚਾ ਨਿਕਲਣ ਡਿਆ ਪੁੱਤ, ਬਾਅਦ ਚ ਕਿਹਨੇ ਪੁੱਛਣਾ ਤੈਨੂੰ? ਕਿਸੇ ਨੇ ਨੀ ਆ ਤੇਰਾ ਬਣਨਾ, ਹੁਣ ਹੋਣੀ ਜਿੰਨੇ ਬਣਨਾ ਵਾ। ਇੰਨੇ ਤੈਨੂੰ ਚੜ੍ਹਦੇ ਚੜ੍ਹਾਂਦੇ ਰਿਸ਼ਤੇ ਦੱਸੇ, ਤੂੰ ਕਿਤੇ ਹਾਮੀ ਨੀ ਭਰੀ ਵੀ ਹਾਂ ਠੀਕ ਵਾ, ਕਰ ਲੈਨੇ ਆ। ਕਿਉਂ ਪਿੰਡ ਦੀ ਭੂਆ ਬਣ ਤੇ ਤੁੱਲੀ ਆਂ? ਸਾਨੂੰ ਵੀ ਸਾਰੇ ਹੁਣ ਆਂਹਦੇ ਆ ਕਿ ਕੀ ਗੱਲ ਤੁਹਾਡੀ ਕੁੜੀ ਵਿਆਹ ਨੀ ਕਰਾਉਂਦੀ, ਉਹਦਾ ਕਰ ਦੋ ਕਿਤੇ ਮਾੜਾ ਚੰਗਾ।
ਚਾਚੀ ਜੀ, ਕਿਹਦਾ ਜੀ ਕਰਦਾ ਮਾਂ ਪਿਓ ਦੇ ਘਰ ਬਹਿਣ ਨੂੰ? ਕਿਸੇ ਦਾ ਨੀ ਜੀ ਕਰਦਾ। ਜੇ ਭੈਣ ਭਰਾ ਚੰਗੇ ਹੋਣ ਤੇ ਮੇਰਾ ਵੀ ਜੀ ਕਰਦਾ ਕਿ ਮੈਂ ਆਪਣੇ ਘਰ ਵਾਂ ਤੇ ਮੇਰੇ ਵੀਰ ਦਾ ਵੀ ਘਰ ਵਸੇ।
ਅੱਛਾ, ਤੂੰ ਇਹਦਾ ਵੀਰ ਦਾ ਕਰਕੇ ਹੁਣ ਆਪਣਾ ਘਰ ਨਾ ਵਸਾਵੀਂ ਹਨਾ, ਸਾਰੀ ਉਮਰ ਇੱਥੇ ਬੈਠੀ ਰਹੂੰਗੀ? ਉਹ ਤੇ ਸ਼ਦਾਈ ਆ, ਸ਼ਦਾਈ ਦੇ ਮਗਰ ਲੱਗ ਕੇ ਆਪਣਾ ਘਰ ਉਜਾੜਨ ਡਈ ਆ। ਉਹ ਤੇ ਮੈਨੂੰ ਗੋਲੀਆਂ ਮਾਰਨ ਡਿਆ ਆਉਂਦੀ ਨੂੰ।
ਚਾਚੀ, ਏਦਾਂ ਨਾ ਤੁਸੀਂ ਕਿਹਾ ਕਰੋ, ਤੁਸੀਂ ਆਪਣੇ ਹੋ ਕੇ ਏਦਾਂ ਕਹਿਣ ਡਏ ਹੋ। ਤੁਹਾਨੂੰ ਪਤਾ ਤਾਂ ਹੈਗਾ ਵਾ, ਭਾਵੇਂ ਜਿੱਦਾਂ ਦਾ ਮਰਜ਼ੀ ਆ, ਮੇਰੇ ਵਾਸਤੇ ਤੇ ਮੇਰਾ ਭਰਾ ਹੀ ਆ ਨਾ। ਨਾਲੇ ਇਹੋ ਜਿਹੀ ਗੱਲ ਕਰਦੇ ਨਾ ਤੇ ਫਿਰ ਉਹ ਰੋਂਦਾ ਵਾ ਤੇ ਰੋ ਰੋ ਬਿਮਾਰ ਪੈ ਜਾਂਦਾ ਵਾ।
ਕੋਈ ਨੀ, ਸਾਂਭ ਲਾਂਗੇ ਅਸੀਂ ਉਹਨੂੰ, ਤੇ ਤੂੰ ਆਪਣਾ ਕੁਛ ਸੋਚ।
ਮੈਂ ਚਾਚੀ ਜੀ ਆਪਣਾ ਕੀ ਸੋਚਣਾ ਵਾ, ਜਿੰਨਾ ਚਿਰ ਮੇਰਾ ਭਰਾ ਨੀ ਨਾ ਠੀਕ ਹੁੰਦਾ। ਕੋਈ ਗੱਲ ਨਹੀਂ, ਵਿਆਹ ਦੀ ਕੋਈ ਜ਼ਿਆਦਾ ਗੱਲ ਥੋੜੀ ਆ। ਜਿੰਨਾ ਦੇ ਕੋਈ ਵੀ ਨਹੀਂ ਹੁੰਦਾ, ਧੀਆਂ ਹੀ ਇਕੱਲੀਆਂ ਹੁੰਦੀਆਂ, ਤੇ ਉਹ ਵੀ ਤੇ ਆਪਣੇ ਮਾਂ ਪਿਓ ਦੇ ਘਰ ਰਹਿੰਦੇ ਹੀ ਆ ਨਾ। ਜ਼ਰੂਰੀ ਥੋੜਾ ਕਿ ਵਿਆਹ ਕਰਾ ਕੇ ਸਾਨੂੰ।
ਫੈਸਲਾ ਕਰ ਲਿਆ ਵਾ ਕਿ ਨਹੀਂ ਕਰਨਾ?
ਚਲੋ ਛੱਡੋ ਖਹਿੜਾ ਚਾਚੀ ਜੀ, ਮੈਂ ਚਾਹ ਰੱਖੀ ਹੈ ਘੁੱਟ ਤੇ ਮੈਂ ਲੈ ਕੇ ਆਉਂਦੀ, ਪਹਿਲਾਂ ਚਾਹ ਘੁੱਟ ਪੀਓ, ਫਿਰ ਬਾਕੀ ਗੱਲਾਂ ਬਾਅਦ ਚ ਮਾਰਦੇ ਆ।
ਚਾਹ ਤੇ ਪੁੱਤ ਰਹਿਣ ਹੀ ਦੇ ਤੂੰ, ਗਰਮੀ ਬੜੀ ਆ, ਪਰ ਮੈਨੂੰ ਤੇਰਾ ਹੀ ਫਿਕਰ ਖਾਈ ਜਾਂਦਾ ਵੀ ਚੱਲ ਮੈਂ ਨਹੀਂ ਵੀ ਰਿਸ਼ਤਾ ਬੜਾ ਸੋਹਣਾ ਸੀ ਤੇ ਮੈਂ ਕਰਾ ਦਿੰਨੇ ਆ।
ਚਲੋ ਕੋਈ ਨਹੀਂ ਚਾਚੀ ਜੀ, ਮੈਂ ਚਾਹ ਲਿਆਵਾਂ ਘੁੱਟ ਤੇ ਬਾਕੀ ਗੱਲਾਂ ਫਿਰ ਬਾਅਦ ਚ ਲੈਂਦੇ ਆ।
ਵੇਖਿਆ, ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਇਹਦਾ ਨਹੀਂ ਇਰਾਦਾ ਵਿਆਹ ਕਰਾਉਣ ਦਾ, ਇਹਨੇ ਇੱਥੇ ਸ਼ਦਾਈ ਦੇ ਨਾਲ ਹੀ ਜ਼ਿੰਦਗੀ ਕੱਢ ਲੈਣੀ। ਜੇ ਭਰਾ ਸ਼ਦਾਈ ਹੈ ਤੇ ਉਹਦੇ ਸਿਰ ਤੇ ਬੈਠੇ ਰਹਿਣਾ, ਨਾ ਤੇਰੇ ਕੋਲ ਮਾਂ ਨਾ ਤੇਰਾ ਪਿਓ, ਇੱਥੇ ਬੈਠੀ ਰਹੋ।
ਚਾਚੀ ਦਾ ਨਾ ਕੁਛ ਨਹੀਂ ਹਾਲ ਹੈਗਾ, ਜਦੋਂ ਆਉਂਦੇ ਆ ਨਾ ਜ਼ਖਮਾਂ ਤੇ ਲੂਣ ਹੀ ਪਾਉਂਦੀ ਰਹਿੰਦੀ ਆ। ਜੇ ਇਹਨਾਂ ਨੇ ਸਾਡਾ ਆਸਰਾ ਬਣਨਾ ਹੋਵੇ, ਜੇ ਇਹਨਾਂ ਨੇ ਕਹਿਣਾ ਕਿ ਕੋਈ ਗੱਲ ਨਹੀਂ ਪੁੱਤ, ਜਿੱਦਾਂ ਦਾ ਹੈਗਾ ਆਪਣਾ, ਸ਼ਦਾਈ ਸ਼ਦਾਈ ਕਰਦੇ ਰਹਿੰਦੇ ਆ। ਜਿਨ੍ਹਾਂ ਦੇ ਘਰ ਹੁੰਦੇ ਨਾ ਉਹਨਾਂ ਨੂੰ ਪਤਾ ਲੱਗਦਾ। ਮੇਰਾ ਤਾਂ ਜੀਅ ਨਹੀਂ ਕਰਦਾ ਚਾਹ ਪੁੱਛਣ ਨੂੰ, ਪਰ ਜੇ ਚਾਹ ਨਹੀਂ ਨਾ ਪੁੱਛੀ ਤੇ ਫਿਰ ਲੋਕਾਂ ਘਰ ਜਾ ਕੇ ਗੱਲਾਂ ਕਰਨੀਆਂ ਕਿ ਉਹਨਾਂ ਦੀ ਕੁੜੀ ਨਹੀਂ ਚੰਗੀ, ਮਾੜੀ ਫਿਰ ਮੈਨੂੰ ਹੀ ਕਹਿਣਾ। ਇਹ ਗੱਲੋਂ ਚਾਚੀ ਦੀ ਬਹੁਤ ਗੰਦੀ ਆਦਤ ਵਾ। ਗੱਲ ਕਰਨ ਨੂੰ ਭੈੜੀ ਨਹੀਂ ਪੈਂਦੀ। ਆ ਲਓ ਚਾਚੀ ਚਾਹ।
ਚਾਹ ਤੇ ਪੁੱਤ ਤੈਨੂੰ ਆਖਿਆ ਸੀ ਰਹਿਣ ਦੇ।
ਕੋਈ ਨੀ, ਚਾਹ ਹੀ ਆ ਦੋ ਘੁੱਟ। ਗਰਮੀ ਤੇ ਬੜੀ ਆ, ਪਰ ਵੇਖ ਲਓ ਜਿੰਨਾ ਚਿਰ ਚਾਹ ਨੀ ਨਾ ਪੀਤੀ ਤੇ ਓਨਾ ਚਿਰ ਗੱਲ ਨਹੀਂ ਬਣਦੀ।
ਆਹੋ, ਇਹ ਤੇ ਗੱਲ ਹੈਗੀ।
ਜਿੰਨਾ ਮਰਜ਼ੀ ਕਹਿ ਦਈਏ। ਹੋਰ ਸੁਣਾਓ ਤੁਸੀਂ?
ਪਾਣੀ ਦਾ ਵਾਧਾ ਘਾਟਾ ਹੁੰਦਾ ਤੇ ਪਚ ਜਾਂਦਾ ਪਾਣੀ।
ਹਾਂਜੀ ਹਾਂਜੀ, ਪਾਣੀ ਤੇ ਨਹੀਂ ਪੀਣਾ ਤੁਸੀਂ?
ਨਹੀਂ, ਪਾਣੀ ਨਹੀਂ ਪੀਣਾ।
ਠੀਕ ਆ, ਚਾਚਾ ਜੀ ਠੀਕ ਠਾਕ ਜੇ?
ਹਾਂ, ਠੀਕ ਠਾਕ ਪੁੱਤ, ਸਭ ਰਾਜੀ ਬਾਜੀ। ਉਹਨਾਂ ਹੀ ਘੱਲਿਆ ਸੀ ਕਿ ਮੈਨੂੰ।
ਅੱਛਾ ਅੱਛਾ।
ਆਂਦੇ ਪੰਮ ਵੱਲੋਂ ਹੋ ਕੇ ਆਵੀਂ।
ਠੀਕ ਆ ਠੀਕ ਆ, ਨਹੀਂ ਚਲੋ ਬੰਦਾ ਫੇਰਾ ਫੂਰਾ ਮਾਰਦਾ ਰਹੇ, ਚਲੋ ਵਧੀਆ ਰਹਿੰਦਾ। ਕਿੰਨੇ ਦਿਨ ਹੋ ਗਏ ਤੁਸੀਂ ਆਏ ਵੀ ਨਹੀਂ।
ਆਹੋ ਆਹੋ, ਦਿਨ ਮੈਂ ਠੀਕ ਨਹੀਂ ਸੀ ਰਹੀ ਪੁੱਤ, ਉਹਦਾ ਕਰਕੇ ਮੇਰੇ ਕੋਲ ਆਇਆ ਨਹੀਂ ਗਿਆ, ਤੇ ਚਾਚਾ ਆਂਦਾ ਪੰਮ ਵੱਲ ਹੋ ਕੇ ਆ।
ਨਹੀਂ ਚਲੋ ਠੀਕ ਆ, ਹੋਰ ਸੁਣਾਓ?
ਹਾਂ, ਵਧੀਆ ਵਧੀਆ ਪੁੱਤ, ਸਭ ਠੀਕ ਠਾਕ ਵਾ। ਮੈਂ ਤੇ ਤੈਨੂੰ ਹੀ ਕਹੀ ਸੀ ਆਖਣਾ, ਫੋਨ ਵੀ ਕੀਤਾ ਸੀ ਤੇ ਤੂੰ ਕੋਈ ਗੱਲ ਕੀਤੀ ਨੀ, ਗੋਲ ਮੋਲ ਜਿਹੀ ਗੱਲ ਕਰਤੀ। ਮੈਂ ਆਖਣ ਡਈ ਸੀ ਵੀ ਹਜ਼ਾਰ ਖੰਡ ਵੱਧ ਲੈ ਲਿਓ ਤੇ ਪੈਲੀ ਸਾਨੂੰ ਦੇ ਦਿਓ ਐਤਕੀ ਠੇਕੇ ਤੇ।
ਚਾਚੀ, ਜੇ ਤੇ ਠੇਕੇ ਦੇਣੀ ਹੁੰਦੀ ਨਾ ਪੈਲੀ, ਤੇ ਪਹਿਲ ਆਪਾਂ ਤੁਹਾਨੂੰ ਹੀ ਦੇਣੀ, ਤੁਹਾਨੂੰ ਪਤਾ ਤੁਹਾਡੇ ਤੋਂ ਬਾਹਰ ਥੋੜਾ ਹੀ ਚੱਲਣਾ ਹੈ। ਪਰ ਤੁਹਾਨੂੰ ਪਤਾ ਤਾਂ ਹੈਗਾ ਕਿ ਹੁਣ ਇੱਕ ਗੱਲ ਪੱਕੀ ਕੀਤੀ ਆ, ਬੰਦਾ ਇੱਕ ਰੱਖਿਆ ਵਾ, ਤੇ ਕਣਕ ਕੁਣਕ ਦਾ ਤੁਹਾਨੂੰ ਪਤਾ ਇੰਨਾ ਕੰਮ ਨਹੀਂ ਪੈਂਦਾ, ਜ਼ਿਆਦਾ ਤੇ ਝੋਨੇ ਦਾ ਹੀ ਆ। ਉਹਨੇ ਸਾਰਾ ਕੁਝ ਆਪਣਾ ਸਾਂਭਿਆ, ਉਹ ਆਪਣੀ ਮਿਹਨਤ ਲੈਂਦਾ ਤੇ ਸਾਰਾ ਕੰਮ ਸਾਂਭ ਲੈਂਦਾ ਵਾ। ਤੇ ਤੁਹਾਨੂੰ ਪਤਾ ਚਲੋ ਜੇ ਮੈਂ ਘਰ ਹੈਗੀ ਆ ਤੇ ਫਿਰ ਠੇਕੇ ਤੇ ਪੈਲੀ ਦੇਣ ਦਾ ਕੀ ਫਾਇਦਾ ਵਾ।
ਆਹੋ, ਵੇਖ ਲੈ, ਜੇ ਤੇ ਬੰਦਾ ਰੱਖਿਆ ਵਾ ਤੇ ਫੇਰ ਠੀਕ ਆ, ਜੇ ਨਹੀਂ ਤੇ ਬਾਅਦ ਚ ਇਹ ਨਾ ਹੋਵੇ ਵੀ ਤੂੰ ਹੋਰ ਕਿਸੇ ਨੂੰ ਲਾਂਭੇ ਦੇ ਦੇ।
ਲਾਂਭੇ ਨਾ ਕਿਸੇ ਨੂੰ ਵੀ ਦਵੀਂ।
ਨਹੀਂ ਨਹੀਂ ਚਾਚੀ, ਲਾਂਭੇ ਪੈਲੀ ਨਹੀਂ ਦੇਣੀ। ਤੁਹਾਨੂੰ ਪਤਾ ਤਾਂ ਹੈਗਾ ਵਾ ਕਿ ਪਹਿਲ ਸਾਰਿਆਂ ਤੋਂ ਪਹਿਲਾਂ ਤੁਹਾਨੂੰ ਹੀ ਆ। ਪਰ ਹੁਣ ਚੱਲ ਜੇ ਹੈਗੀਆਂ ਵਾ ਦੋ ਤਿੰਨ ਪੈਲੀਆਂ, ਤਿੰਨ ਤੁਹਾਨੂੰ ਪਤਾ ਹੈਗੀਆਂ ਵਾ, ਤੇ ਜੇ ਇੰਨਾ ਕਰਾਂਗੇ ਤੇ ਚਲੋ ਖਰਚਾ ਕੁਛ ਨਾ ਕੁਛ ਨਿਕਲਦਾ ਜਾਂਦਾ ਵਾ।
ਆਹੋ।
ਠੇਕੇ ਤੇ ਵੀ ਤੁਹਾਨੂੰ ਪਤਾ ਕੀ ਬਚਦਾ ਸਾਲ 'ਚ, ਮੈਂ ਠੇਕਾ ਕਿਤੇ ਕਿੰਨਾ ਆ ਜਾਊਗਾ, 20,000 ਆ ਜਾਊ, 50,000 ਆ ਜਾਊਗਾ, ਹੋਰ ਕਿੰਨਾ ਕੁ ਠੇਕਾ ਵੀ ਕਿਤੇ ਕਿੰਨਾ ਕੁ ਦੇਣ ਡੇ ਸਾਰੇ।
ਆਹੋ, ਉਹ ਤੇ ਗੱਲ ਪੁੱਤ ਤੇਰੀ ਸਹੀ ਚੱਲ, ਤੇ ਮੈਂ ਉਦਾਂ ਨਹੀਂ ਵੀ ਜੇ ਕਿਸੇ ਹੋਰ ਨੂੰ ਦੇਣੀ ਆ ਤੇ ਉਹਦੇ ਨਾਲ ਵੇਤਰੇ ਸਾਨੂੰ ਦੇ ਦੇ।
ਨਹੀਂ ਨਹੀਂ, ਪੈਲੀ ਆਪ ਹੀ ਬੀਜ ਲੈਣੀ। ਹੁਣ ਝੋਨਾ ਤਾਂ ਝੋਨਾ ਆਪ ਹੀ ਬੀਜ ਲੈਣਾ ਵਾ ਤੇ ਕਣਕ ਦਾ ਤਾਂ ਇੰਨਾ ਕੰਮ ਹੀ ਨਹੀਂ ਪੈਂਦਾ। ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹਮ।
ਹਾਂਜੀ, ਬਾਕੀ ਹੋਰ ਸੁਣਾਓ ਤੁਸੀਂ?
ਹੋਰ ਤੇ ਸਭ ਠੀਕ ਠਾਕ ਹੀ ਆ, ਮੈਂ ਤੇ ਬੜੀ ਆਸ ਲੈ ਕੇ ਆਈ, ਮੈਂ ਕਿਹਾ ਵੀ ਸ਼ਾਇਦ ਗੱਲ ਬਣ ਹੀ ਜਾਵੇ।
ਨਹੀਂ ਨਹੀਂ। ਨਹੀਂ ਨਾ, ਤੁਹਾਨੂੰ ਕੋਈ ਨਹੀਂ ਹੈਗੀ।
ਹਮ।
ਜੇ ਹੀ ਇੰਨੇ ਜੋਗਾ ਇਹ ਹੋਵੇ ਤੇ ਇਹੋ ਜਿਹੇ ਤਰਲਿਆਂ ਦੀ ਕਿਤੇ ਵੀ ਨਹੀਂ ਲੋੜ ਪੈਂਦੀ, ਨਾ ਹੀ ਕਿਸੇ ਨੂੰ ਕਹਿਣਾ ਪੈਂਦਾ। ਤੁਹਾਨੂੰ ਪਤਾ ਹੁਣ ਜਿਹਨੂੰ ਚਲੋ ਰੱਖਿਆ ਉਹਨੂੰ ਵੀ ਆਪਣਾ ਖਰਚਾ ਪਾਣੀ, ਉਹਨੇ ਵੀ ਮਹੀਨੇ ਦਾ 10,000 ਪੱਕਾ 15 ਬੱਧਾ ਕਿ ਮੈਂ ਲੈਣਾ ਲੈਣਾ ਵਾ।
ਆਹੋ, ਉਹ ਵੀ 50-60 ਹਜ਼ਾਰ ਤੋਂ ਤੇ ਥੱਲੇ ਸੀਜ਼ਨ ਲਾਉਂਦੇ ਹੀ ਨਹੀਂ ਆ।
ਹਾਂਜੀ ਹਾਂਜੀ, ਉਹ ਵੀ ਆਪਣਾ ਖਰਚਾ ਪਾਣੀ ਉਹਨੇ ਕੱਟਣਾ ਹੁੰਦਾ ਵਾ। ਤੇ ਇਸੇ ਕਰਮਾਂ ਰੋਣੀ ਕਿ ਜੇ ਇਹ ਚੰਗਾ ਹੋਵੇ ਤੇ ਕਿਹਦੀ ਗੱਲ ਸੁਣਨ ਦੀ ਲੋੜ ਪੈਣੀ ਸੀ?
ਹਮ।
ਤੁਹਾਨੂੰ ਪਤਾ ਤਾਂ ਹੈਗਾ ਵਾ ਹੁਣ ਇਹਦੇ ਨਾਲ ਦੇ ਮੁੰਡੇ ਸਾਰੇ ਕਮਾਈਆਂ ਕਰਦੇ ਫਿਰਨ ਡੇ ਆ।
ਇਹ ਤੇ ਪੁੱਤ ਹੁਣ ਮਹਾਰਾਜ ਦੀ ਮਰਜ਼ੀ ਆ, ਹਨਾ, ਉਹਦੀ ਦਾਤ ਵਾ, ਜਿੱਦਾਂ ਬਖਸ਼ੇ।
ਇਹ ਤੇ ਹੈ ਵਾ। ਹਾਂਜੀ।
ਕਿਹੜਾ ਕੋਈ ਚਾਹੁੰਦਾ ਸੀ ਕਿ ਇਦਾਂ ਹੁੰਦਾ।
ਚਾਚੀ, ਉਦੋਂ ਮੈਨੂੰ ਇੰਨੀ ਦਵਾਈ ਦਾਰੂ ਖਵਾਲਣ ਡਈ ਆ ਤੇ ਇਹਦਾ ਅੱਗੇ ਨਾਲੋਂ ਫਰਕ ਵੀ ਪੈ ਗਿਆ ਵਾ। ਜਿੱਦਾਂ ਅੱਗੇ ਜ਼ਿਆਦਾ ਹੀ ਕਰਦਾ ਸੀ ਨਾ, ਖਿੱਚਦਾ ਬੜਾ ਹੁੰਦਾ ਸੀ, ਚੀਜ਼ਾਂ ਦਾ ਨੁਕਸਾਨ ਬੜਾ ਕਰਦਾ ਹੁੰਦਾ ਸੀ, ਭਾਵੇਂ 10-10 ਹਜ਼ਾਰ ਦੀ ਚੀਜ਼ ਤੋੜ ਦਿੰਦਾ ਹੁੰਦਾ ਸੀ, ਤੇ ਹੁਣ ਅੱਗੇ ਨਾਲੋਂ ਬੜਾ ਫਰਕ ਪੈ ਗਿਆ ਵਾ।
ਅੱਛਾ। ਹੂੰ।
ਤੇ ਮੈਂ ਜੇ ਆਨੀ ਕਿ ਥੋੜੀ ਬਹੁਤੀ ਦਵਾਈ ਹੋਰ ਖਵਾਲ ਕੇ ਨਾ ਫਰਕ ਪੈ ਗਏ, ਤੇ ਜੇ ਕੋਈ ਮਾੜੀ ਚੰਗੀ ਕੁੜੀ ਲੱਭ ਜੇ ਤੇ।
ਚੱਲ ਪੁੱਤ ਵੇਖ ਲਾ, ਅਸੀਂ ਤੇ ਇਹ ਆਨੇ ਆ ਵੀ ਪਹਿਲਾਂ ਤੇਰਾ ਕਰ ਦਈਏ, ਗਾਂਹ ਤੂੰ ਵੀ ਕਿਤੇ ਵੇਖ ਵੂਖ ਲਵੇਂ।
ਚਾਚੀ ਜੀ, ਮੈਂ ਹੁਣ ਤੁਹਾਨੂੰ ਪਤਾ ਤਾਂ ਹੈਗਾ ਵਾ ਕਿ ਜਿੰਨਾ ਚਿਰ ਇਹਦਾ ਨਹੀਂ ਹੁੰਦਾ, ਇਹਦੇ ਕਰਕੇ ਮੈਂ ਉਮਰ ਕੱਢ ਲਈ। 32-33 ਸਾਲਾਂ ਦੀ ਮੈਂ ਹੁਣ ਹੋ ਚੱਲੀ ਆ ਤੇ ਮੈਨੂੰ ਆਪਣੀ ਮਾਸਾ ਪਰਵਾਹ ਨਹੀਂ ਹੈਗੀ। ਮੈਨੂੰ ਇਹ ਆ ਕਿ ਮੇਰੇ ਵੀਰ ਦੀ ਰੋਟੀ ਪੱਕਦੀ ਰਵੇ ਤੇ ਬੂਹਾ ਖੁੱਲਾ ਰਵੇ। ਤੇ ਸਾਨੂੰ ਚਾਹੀਦਾ ਵੀ ਕੁੱਖ ਨਹੀਂ, ਜਿੱਦਾਂ ਦੀ ਇਹ ਹੈਗੀ ਆ ਨਾ, ਉਦਾਂ ਦੀ ਸਾਨੂੰ ਕੋਈ ਕੁੜੀ ਲੱਭ ਜੇ, ਬਸ ਇਹ ਆ ਕਿ ਘਰ ਨੂੰ ਲੈ ਤੁਰੇ।
ਪੁੱਤ ਆਂਢ ਗੁਆਂਢ ਮੁੜ ਕੇ ਗੱਲਾਂ ਕਰਦੇ ਆ ਨਾ ਵੀ ਧੀ ਘਰ ਭਾਲੀ ਆ, ਇਹਨਾਂ ਨੇ ਇੰਨਾ ਨੀ ਸੋਚਦੇ ਵੀ ਕੁੜੀ ਨੂੰ ਵਿਆਹ ਕੇ ਘਲਾ ਦਈਏ ਤੇ ਦੋ ਰੋਟੀਆਂ ਹੀ ਆ, ਰੋਟੀਆਂ ਤੇ ਇੱਥੇ ਕੁੱਤਿਆਂ ਜੋਗੀਆਂ ਵਾਧੂ ਬਚ ਜਾਂਦੀਆਂ ਵਾਂ, ਤੇ ਇਹਨੂੰ ਨਾ ਹੀ ਰੋਟੀ ਦਵਾਂਗੇ।
ਚਾਚੀ ਜੀ, ਇਹ ਤੇ ਗੱਲ ਤੁਹਾਡੀ ਸਹੀ ਹੈ, ਤੇ ਪਰ ਇਹ ਥੋੜਾ ਵਾ ਕਿ ਇੰਨਾ ਲੱਖਾਂ ਦਾ ਮਾਲਕ ਆ ਮੇਰਾ ਭਰਾ, ਤੇ ਇਹ ਥੋੜਾ ਕਿ ਦੋ ਰੋਟੀਆਂ ਦੇ ਉੱਤੇ ਆਇਆ ਵਾ ਕਿ ਜਾਂ ਦੋ ਰੋਟੀਆਂ ਦੀ ਗੱਲ ਵਾ। ਜਿੰਨਾ ਚਿਰ ਮੈਂ ਜਿੰਦੀ ਆ ਨਾ, ਮੈਂ ਆਪਣੇ ਭਰਾ ਨੂੰ ਐ ਰਾਜਿਆਂ ਵਾਂਗੂ ਰੱਖਣਾ ਵਾ ਤੇ ਮੈਨੂੰ ਆਪਣੀ ਜ਼ਿੰਦਗੀ ਦੀ ਮਾਸਾ ਪਰਵਾਹ ਨਹੀਂ ਹੈਗੀ। ਬਸ ਮੈਨੂੰ ਇਹਦਾ ਹੀ ਆ ਕਿ ਇਹ ਰੋਟੀ ਪਾਣੀ ਆਪਣਾ ਖਾਵੇ ਤੇ ਵਧੀਆ ਰਵੇ, ਤੇ ਜੇ ਕਿਤੇ ਕੋਈ ਰਿਸ਼ਤੇ ਦੀ ਦੱਸ ਪਊ ਤੇ ਮੈਨੂੰ ਉਹ ਦੱਸਿਓ।
ਹੈਂ ਪੰਮ, ਇਹ ਕਿਹੜੀ ਤੂੰ ਗੱਲ ਕੀਤੀ ਰਿਸ਼ਤੇ ਦੀ? ਸਾਡੇ ਆਖਤੀ ਤੇ ਭਾਵੇਂ ਸਾਡਾ ਪੁੱਤ ਹੀਰਾ ਵਾ, ਪਰ ਅਸੀਂ ਤੇ ਸਿੱਧਾ ਹੀ ਕਹਿੰਦੇ ਆ ਨਾ, ਤੇ ਲੋਕੀ ਤੇ ਬਾਹਰ ਪੁੱਤ ਸ਼ਦਾਈ ਕਹਿੰਦੇ ਆ, ਪਰ ਮੇਰੇ ਮੂੰਹੋਂ ਨੀ ਸ਼ਦਾਈ ਨਿਕਲਦਾ। ਮੈਂ ਤੇ ਇਹ ਆਨੀ ਆ ਵੀ ਤਿਆ ਮੇਰਾ ਸੇਠੀ ਪੁੱਤ ਵਾ ਤੇ ਤਿਆ ਇਹ ਆ। ਹੈਂ, ਤੂੰ ਇਹ ਆਖਣ ਡਈ ਆ ਵੀ ਰਿਸ਼ਤਾ ਕੌਣ ਕਰੂਗਾ? ਅੱਖੀਂ ਵੇਖ ਕੇ ਜ਼ਹਿਰ ਕੌਣ ਖਾਊਗਾ? ਦੱਸ ਸਾਨੂੰ, ਕਿੰਨੇ ਧੀ ਡੋਬਣੀ ਆਪਣੀ।
ਚਾਚੀ ਜੀ, ਇਹ ਚ ਧੀ ਡੋਬਣ ਵਾਲੀ ਕਿਹੜੀ ਗੱਲ ਵਾ? ਮੈਂ ਕਿਹੜੀ ਕਹਿਣ ਡਈ ਕਿ ਅਸੀਂ ਆਮ ਕੁੜੀਆਂ ਵਰਗੀ ਕੁੜੀ ਲਿਆਉਣੀ ਆ। ਜੇ ਇਹਦੇ ਵਿੱਚ ਕੋਈ ਕਮੀ ਹੈ ਨਾ ਤਾਂ ਅਸੀਂ ਬੇਗਾਨਾ ਧੀ ਪੁੱਤ ਵੀ ਲਿਆਵਾਂਗੇ ਤਾਂ ਥੋੜੀ ਬਹੁਤੀ ਕਮੀ ਹੋਊ ਤੇ ਕੋਈ ਗੱਲ ਨਹੀਂ। ਬਸ ਇਹ ਕਿ ਦਿਮਾਗੋਂ ਠੀਕ ਹੋਵੇ, ਆਪਣੇ ਘਰ ਨੂੰ ਲੈ ਤੁਰੇ। ਮਾੜੀ ਮੋਟੀ ਕਿਸੇ ਵੇਲੇ 100 ਲੋਕਾਂ ਰਿਸ਼ਤੇ ਲੱਭ ਜਾਂਦੇ ਆ, ਕਿਸੇ ਵੇਲੇ ਥੋੜਾ ਬੰਦਾ ਵਾਧਾ ਘਾਟਾ ਵੇਖ ਲੈਂਦਾ ਧੀ ਪੁੱਤ ਦੇ ਵਿੱਚ। ਤੇ ਨਾਲੇ ਐਡਾ ਵੀ ਮਾੜਾ ਨਹੀਂ ਹੈ ਮੇਰਾ ਭਰਾ, ਫਿਰ ਵੀ 100 ਨਾਲੋਂ ਚੰਗਾ ਵਾ। ਅੱਜ ਕੱਲ ਜਿੱਦਾਂ ਮੰਡੀਰ ਨਸ਼ਾ ਕਰਦੀ ਫਿਰਦੀ ਆ, ਉਹਨਾਂ ਨਾਲੋਂ ਤਾਂ ਵਧੀਆ ਹੀ ਹੈ ਨਾ।
ਪੁੱਤ, ਤੇਰੇ ਵਾਸਤੇ ਤੇ ਚੰਗਾ ਵਾ। ਇੱਕ ਤੇ ਤੂੰ ਅੱਗੇ ਸਾਂਭਣ ਡਈ ਆ ਸਿੱਧਾ ਸਾਦਾ, ਫਿਰ ਇੱਕ ਹੋਰ ਸਿੱਧੜੀ ਲਿਆ ਕੇ ਤੇ ਫਿਰ ਉਹਦੀ ਰਾਖੀ ਕਿੱਦਾਂ ਕਰੂੰਗੀ? ਇਹ ਵੀ ਦੱਸ ਨਾ, ਉਹਦੇ ਮਗਰ ਮਗਰ ਕਿੱਦਾਂ ਰਹੂੰਗੀ?
ਚਾਚੀ
ਫਿਰ ਦੋਵੇਂ ਇੱਕੋ ਜਿਹੇ ਹੋ ਗਏ ਤੇ ਤੈਨੂੰ ਤੇ ਸਾਂਭਣਾ ਪੁੱਤ ਔਖਾ ਹੋ ਜਾਣਾ ਨਾ। ਮੈਂ ਨੀ ਵੀ ਤੂੰ ਕਰਨਾ ਵਾ ਤੇ ਗੱਲ ਕਰ।
ਚਾਚੀ ਜੀ, ਇਹ ਗੱਲ ਨਹੀਂ ਹੈਗੀ। ਤੁਹਾਨੂੰ ਪਤਾ ਕਿ ਜਿੰਨਾ ਚਿਰ ਮੇਰੇ ਭਰਾ ਦਾ ਨੀ ਨਾ ਕੱਖ ਬਣਿਆ ਤੇ ਮੈਂ ਆਪਣਾ ਕੁੱਖ ਨਹੀਂ ਕਰਨਾ। ਮੇਰੀ ਭਾਵੇਂ ਸਾਰੀ ਉਮਰ ਲੰਘ ਜੇ, ਜੇ ਮੇਰੇ ਭਰਾ ਦਾ ਘਰ ਨਹੀਂ ਵਸਿਆ ਤੇ ਮੈਂ ਆਪਣਾ ਘਰ ਵਸਾ ਲੂੰਗੀ। ਇਹਨੂੰ ਮੈਂ ਰਹਿਣ ਦਿੰਨੀ ਠੋਕਰਾਂ ਜੋਗਾ। ਬਸ ਇਹ ਹੈ ਕਿ ਜੇ ਤੇ ਕੁੜੀ ਕੋਈ ਹੈਗੀ ਨਾ ਤੁਹਾਡੇ ਦੇ ਦਾ ਕੋਈ ਰਸ ਤੁਸੀਂ ਪਾ ਸਕਦੇ ਹੋ ਨਾ, ਇਹ ਵੇਖ ਲਓ, ਕੋਈ ਰਿਸ਼ਤੇਦਾਰਾਂ ਦੇ ਵਿੱਚ ਵੇਖ ਲਓ ਜਾਂ ਆਮ ਕੋਈ ਵੇਖ ਲਓ। ਇਹ ਨਹੀਂ ਕਹਿੰਦੇ ਕਿ ਸਾਡੇ ਹਿਸਾਬ ਨਾਲ ਹੀ ਹੋਵੇ, ਜਿੱਦਾਂ ਵੀ ਕੋਈ ਹੋਵੇ ਨਾ ਉਹਦੇ ਹਿਸਾਬ ਨਾਲ ਵੇਖ ਲਾਂਗੇ। ਅਸੀਂ ਤੇ ਚੁੰਨੀ ਚੜਾਵਾ ਕਰਨ ਨੂੰ ਤਿਆਰ ਵਾਂ। ਮੈਂ ਤੇ ਚਾਹ ਘੁੱਟ ਵੀ ਅਸੀਂ ਆਪਣੇ ਕੋਲੋਂ ਪਿਆਲ ਲਾਂਗੇ। ਬਸ ਇਹ ਕੁੜੀ ਆ, ਤੁਸੀਂ ਮਾੜੇ ਮਾਤੜ ਘਰ ਦੀ ਵੇਖ ਦੋ, ਜੇ ਕੋਈ ਹੈ ਤੇ ਸਾਡਾ ਘਰ ਲੈ ਤੁਰੇ।
ਪੁੱਤ, ਇਹ ਗੱਲ ਤੇ ਮੈਂ ਵੀ ਆਨੀ ਆ, ਮੈਂ ਤੇ ਕਈਆਂ ਨੂੰ ਦੱਸ ਪਾਈ ਆ, ਪਰ ਲੋਕੀ ਆਖ ਦਿੰਦੇ ਉਹ ਸ਼ਦਾਈ ਨੂੰ ਰਿਸ਼ਤਾ, ਅਸੀਂ ਤੇ ਕਦੀ ਵੀ ਨਹੀਂ ਕਰਦੇ। ਪੁੱਤ, ਉੱਥੇ ਫਿਰ ਮੈਂ ਕੀ ਕਰ ਸਕਦੀ ਆ? ਤੂੰ ਆਪ ਹੀ ਸਿਆਣੀ ਆ। ਅੰਗਾਂ ਸਾਕਾਂ ਜੇ ਆਖੀਦਾ ਪੁੱਛੀਦਾ ਵਾ ਤੇ ਕੋਈ ਇਹੋ ਜਿਹੀ ਹੈ ਹੀ ਨਹੀਂ ਧੀ ਭੈਣ। ਜੇ ਹੋਵੇ ਤੇ ਚੱਲ ਮੇਲ ਇਹਨਾਂ ਦੋਵਾਂ ਦੇ ਇੱਕੋ ਜਿਹੇ ਹੋ ਜਾਣਾ, ਅਸੀਂ ਕਿਹੜੇ ਦੋਖੀ ਆ ਇਹਦੇ।
ਨਹੀਂ, ਇਹ ਤੇ ਹੈ, ਮੈਨੂੰ ਪਤਾ ਤੁਸੀਂ ਬਥੇਰਾ ਕਰਦੇ ਹੋ, ਸਾਰੇ ਜਣੇ ਚਾਹੁੰਦੇ ਕਿ ਸਾਬੀ ਦਾ ਘਰ ਵਸ ਜੇ, ਕੋਈ ਗਾੜੀ ਨਾ ਤੇ ਹਟੂ ਤੇ ਜੜ ਬੂਟਾ ਲੱਗ ਜੂਗਾ, ਤੁਹਾਨੂੰ ਵੀ ਚੱਲ ਵਧੀਆ ਲੱਗੂ ਆਪਣੇ ਆਪ ਚ ਕਿ ਚਲੋ ਕੋਈ ਨੀ ਮੇਰੇ ਪਿਓ ਦੀ ਗਾੜੀ ਅੰਸ਼ਾ ਵਾ ਤੇ ਕੋਈ ਨੀ ਮੇਰੇ ਭਰਾ ਵਾ ਤੇ ਗਾੜੀ ਵੱਧ ਗਈ ਆ।
ਆਹ ਵੀ ਤੇ ਗੱਲ ਹੈਗੀ।
ਇਹੀ ਹਿਸਾਬ ਹੁੰਦਾ ਵਾ। ਤੇ ਵੇਖ ਲਓ ਤੇ ਚਾਚੀ, ਲੋਕੀ ਵੇਲਾ ਗੱਲਾਂ ਕਰਨ ਲੱਗੇ ਵਹਿੰਦੇ ਨਹੀਂ ਆ। ਇਹ ਤਾਂ ਸਾਰਿਆਂ ਦੇ ਘਰਾਂ 'ਚ ਮਾੜੀ ਮੋਟੀ ਗੱਲ ਹੁੰਦੀ ਆ ਨਾ, ਪਰ ਲੋਕੀ ਵੇਲਾ ਦੂਜੇ ਬੰਦੇ ਨੂੰ ਦਿੰਦੇ ਕਿ ਦੂਜਾ ਸ਼ਦਾਈ ਏ। ਇਹ ਕਿੱਦਾਂ ਦੀ ਗੱਲ ਕਿ ਸ਼ਦਾਈ ਕਹਿਣਾ? ਇਹ ਤੇ ਪਰਮਾਤਮਾ ਦੇ ਹੱਥ ਵੱਸ ਵਾ ਨਾ। ਮੇਰਾ ਕਿਹੜਾ ਜੀ ਕਰਦਾ ਕਿ ਮੇਰਾ ਭਰਾ ਇਸ ਤਰ੍ਹਾਂ ਦਾ ਹੋਵੇ।
ਪੁੱਤ, ਤੂੰ ਤੇ ਨਾ ਆਖੂੰਗੀ ਸ਼ਦਾਈ, ਤੇ ਜਿਹੜੇ ਬਾਹਰ ਦੇ ਲੋਕ ਉਹਨਾਂ ਨੂੰ ਕਿੱਦਾਂ ਡੱਕੂੰਗੀ, ਕਿਹਦੇ ਕਿਹਦੇ ਮੂੰਹ ਗਾੜੀ ਹੱਥ ਦਊਂਗੀ ਧੀਏ, ਦੱਸ ਹਾਂ ਮੈਨੂੰ ਤੂੰ।
ਚਾਚੀ ਜੀ, ਲੋਕੀ ਵੀ ਮਗਰੋਂ ਗੱਲਾਂ ਕਰਦੇ ਆ, ਸਵਾਦ ਤੇ ਤਾਂ ਜੇ ਇੱਥੇ ਆਣ ਕੇ ਮੈਨੂੰ ਕਹਿਣ ਤੇ ਮੈਂ ਆਪੇ ਮੂੰਹ ਭੰਨਦਾ।
ਦੀਦੀ, ਆਹ ਡੂਕ ਨਹੀਂ ਮੈਨੂੰ ਚਾਹੀਦੀ, ਮੈਂ ਨਵੀਂ ਡੂਕ ਲੈਣੀ ਆ। ਨਾਲੇ ਆ ਜੇ ਮੇਰੀ ਮੀਮੀ ਦੀ ਲੱਤ ਟੁੱਟ ਗਈ ਆ।
ਚਲੋ ਕੋਈ ਗੱਲ ਨੀ, ਲੱਤ ਟੁੱਟ ਗਈ ਤੇ ਕੋਈ ਗੱਲ ਨੀ, ਨਵੀਂ ਲਿਆਵਾਂਗੇ। ਤਾਂ ਤੇ ਤੇਰੇ ਮਾਲੇ ਹੁਣ ਲਿਆ ਕੇ ਤੈਨੂੰ ਕੀ ਹੋਇਆ ਵਾ ਵੀ ਤੇਰੇ ਚੱਲਣ ਦੀ ਵੇ?
ਚਾਚੀ ਸਾਡੇ ਘਰ ਆਈ, ਮੈਂ ਉਹਨੂੰ ਡੋਲੀ ਮਾਰਦਾ ਹੀ, ਮਾਰਦੀ ਨਹੀਂ ਆ।
ਇਹਨੇ ਥੋੜਾ ਮਰਨਾ ਵਾ, ਇਹ ਤੇ ਸਾਡੀ ਆਪਣੀ ਚਾਚੀ ਆ। ਇਹ ਤੈਨੂੰ ਮੈਂ ਤਾਂ ਲਿਆ ਕੇ ਤੇ ਕੋਈ ਚੋਰ ਆ ਜਾਏ ਤੇ ਜਦੋਂ ਚੋਰ ਆ ਗਿਆ ਨਾ, ਇਹਨੇ ਆਟੋਮੈਟਿਕ ਚੱਲ ਜਾਣਾ ਬਹੂ। ਚਾਚੀ ਤੇ ਸਾਡੀ ਆਪਣੀ, ਉਹਨੇ ਥੋੜਾ ਮਰਨਾ ਵਾ।
ਜੇ ਚਾਚੀ ਚੋਰੀ ਕਰਕੇ ਲੈ ਗਈ ਤੇ ਕੋਈ ਫੇਰ?
ਨਹੀਂ ਆ, ਚਾਚੀ ਤੇ ਸ਼ਦਾਈ ਆ, ਆਪਣੀ ਚਾਚੀ ਥੋੜਾ ਚੋਰੀ ਕਰਕੇ ਖਾਣੀ ਆ। ਇਹ ਤੈਨੂੰ ਮੈਂ ਤਾਂ ਤੇ ਕਿਸੇ ਵੇਲੇ ਕੋਈ ਚੋਰ ਆ ਜਾਂਦਾ ਨਾ ਬਾਹਰ, ਵੇਖ ਤੂੰ ਏਦਾਂ ਮਾੜਾ ਜਿਹਾ ਕਰੂੰਗਾ ਨਾ, ਉਸੇ ਵੇਲੇ ਉਹਨੇ ਮਰ ਜਾਣਾ ਵਾ। ਤੇ ਨਾਲੇ ਏਦਾਂ ਨਾ ਗੋਲੀਆਂ ਖਰਾਬ ਕਰੀਦਾ, ਜਦੋਂ ਕੋਈ ਚੋਰ ਆਊਗਾ ਤੇ ਫੇਰ ਚਲਾਵੀਂ, ਏਦਾਂ ਨਾ ਖਰਾਬ ਕਰ ਇਹਨੂੰ।
ਮੈਂ ਚਾਚੀ ਨੂੰ ਡਿਸ਼ੂ ਕੀਤਾ ਸੀ।
ਡਿਸ਼ੂ ਨਹੀਂ ਚਾਚੀ ਨੂੰ ਕਰਨਾ। ਆਹ ਵੇਖ, ਆਹ ਵੀ ਗਾਈ ਜਿਹੜੀ ਹੈ ਨਾ, ਇਹ ਵੀ ਤਾਂ ਕੋਈ ਗੱਲ ਨਹੀਂ, ਮੈਂ ਤੈਨੂੰ ਨਵੇਂ ਲਿਆ ਦੂੰ ਫੇਰ ਖਿਡੌਣੇ ਨਿੱਕੇ ਨਿੱਕੇ।
ਮੈਨੂੰ ਹੁਣੇ ਲਿਆ ਕੇ ਦੇ ਦੀਦੀ।
ਹੁਣ ਆ ਵੀ ਚਾਚੀ ਬੈਠੀ ਨਾ ਤਾਂ ਆਪਾਂ ਗੱਲਾਂ ਬਾਤਾਂ ਮਾਰਦੇ, ਚਾਚੀ ਨੇ ਕਹਿਣਾ ਵੀ ਇਹ ਕੀ ਕਰਨ ਡਿਆ, ਫਿਰ ਚਾਚੀ ਨੇ ਤੈਨੂੰ ਗੁੱਸੇ ਹੋਣਾ ਈ। ਆਹ ਰੱਖ ਲੈ ਤੂੰ, ਆਹ ਵੇ, ਆਹ ਵੇ ਤੈਨੂੰ ਮੈਂ ਕਿੰਨੇ ਲਿਆ ਕੇ ਤੇ ਇਹਨਾਂ ਦੇ ਨਾਲ ਖੇਡ, ਜਾ ਅੰਦਰ ਜਾ ਕੇ। ਜਾ ਅੰਦਰ ਚੱਲ ਜਾ, ਪੱਖਾ ਲੱਗਦਾ, ਅੰਦਰ ਜਾ ਕੇ ਬਹਿ ਨਾਲੇ।
ਦੀਦੀ, ਅੰਦਰ ਬੜੀ ਜੰਮੀ ਆ, ਮੈਂ ਬਾਹਰ ਬੈਠਾ ਸੀ।
ਚੱਲ ਜੇ ਬਾਹਰ ਖੇਡਣਾ ਤਾਂ ਬਾਹਰ ਖੇਡ ਲੈ, ਤੇ ਜੇ ਅੰਦਰ ਖੇਡਣਾ ਤਾਂ ਅੰਦਰ ਖੇਡ ਲੈ, ਜਾ ਮੇਰਾ ਵੀਰ ਖੇਡ ਲੈ ਜਾ ਕੇ ਘੜੀ। ਜੇ ਨਹੀਂ ਨਾ ਖੇਡਣਾ ਤੇ ਬੜਾ ਖੇਡ ਲੈ, ਜਾ ਘੜੀ ਜਾ ਕੇ ਸੌਂ ਜਾ।
ਦੀਦੀ, ਆ ਮੈਨੂੰ ਚੜਾਉਣਾ ਤੇ ਦੇਣੀ ਆ।
ਮੈਂ ਜਾਨੀ ਫੇਰ ਕਿਸੇ ਦਿਨ ਲੈ ਕੇ ਦਿੰਦੀ ਹਾਂ ਤੈਨੂੰ। ਮੈਂ ਹੁਣ ਬਾਜੀਆਂ ਲਿਆ ਕੇ ਦਿੱਤੀਆਂ, ਹੁਣ ਤੂੰ ਬਾਜੀਆਂ ਫੇਰ ਤੋੜ ਲੈਣਾ। ਵੱਡਾ ਹੋ ਗਿਆ ਮੈਂ, ਤੂੰ ਏਦਾਂ ਨੀ ਕਰੀਦਾ, ਏਦਾਂ ਨੀ ਕਰੀਦਾ, ਚਾਚੀ ਮਾਰੂਗੀ ਤੈਨੂੰ, ਜਾ ਤੂੰ।
ਚਾਚੀ ਦੇ ਚ ਡੋਲੀ ਮਾਰ।
ਨਹੀਂ, ਨਹੀਂ ਚਾਚੀ, ਨਾ ਕਰ, ਉਹ
ਕੀ ਆ?
ਤੇਰੇ ਗੁੱਸੇ ਹੋਣਾ ਹੀ ਚਾਚੀ ਨੇ ਤੈਨੂੰ।
ਜਾ ਬਹਿ ਜਾ, ਜਾ ਕੇ ਲੰਮੇ ਪੈ ਜਾ ਕੇ ਉੱਤੇ।
ਜਾ ਮੇਰਾ ਬਾਊ ਜਾ।
ਚਾਚੀ ਮੈਨੂੰ ਵੇਲਾ ਏਦਾਂ ਕਹਿੰਦੀ ਰਹਿੰਦੀ ਆ।
ਉਦਾਂ ਤੈਨੂੰ ਪਿਆਰ ਨਾਲ ਕਹਿਣ ਡਈ ਆ, ਜਿਹਨੂੰ ਇਹ ਪਿਆਰ ਕਰੀ ਉਹਨੂੰ ਦੌਕਾ ਵੀ ਤੇ ਮਾਰ ਹੀ ਲੈਂਦੀ ਆ ਨਾ। ਉਹ ਚਾਚੀ ਤੈਨੂੰ ਉਦਾਂ ਡਈ ਆ ਕਹਿਣ, ਜਾ ਤੂੰ ਕੋਈ ਗੱਲ ਨੀ, ਜਾ ਅੰਦਰ ਤੱਕ ਲੰਮੇ ਪੈਣਾ ਪੈ ਨਹੀਂ ਤੇ ਖੇਡ ਬਾਹਰ ਜਾ।
ਪੰਮ, ਤੂੰ ਤੇ ਆਨੀ ਮੈਂ ਦਵਾਈ ਖਵਾਲੀ ਆ, ਆ ਦਵਾਈ ਦਾ ਕੋਈ ਦਿਖਦਾ ਲੱਛਣ ਵਿੱਚ ਇਹਦੇ? ਇਹ ਤੇ ਰਿਹਾ ਸ਼ਦਾਈ ਦਾ ਸ਼ਦਾਈ। ਜਿਹੜਾ ਤੂੰ ਆਨੀ ਜੜ ਬੂਟਾ ਲਾਉਣਾ, ਇਹਨੇ ਗਾਂਹ ਅੱਗਾ ਤੋਰਨਾ, ਤੋਰੂਗਾ ਕੋਹ?
ਚਾਚੀ, ਮੈਂ ਤੁਹਾਡੇ ਗੜੀ ਹੱਥ ਜੋੜਦੀ ਆ, ਤੁਸੀਂ ਨਾ ਇੰਨੀ ਗੱਲ ਕਮ ਸੇ ਕਮ ਕਿਹਾ ਕਰੋ। ਤੁਹਾਨੂੰ ਪਤਾ ਅੱਗੇ ਨਾਲੋਂ ਤਾਂ ਬੜਾ ਫਰਕ ਪਿਆ ਵਾ, ਤੇ ਨਾਲੇ ਉਹ ਮੇਰੇ ਨਾਲ ਹੀ ਡਿਆ ਵਾ ਗੱਲਾਂ ਕਰਨ। ਘਰ ਤੇ ਬੰਦਾ ਭੈਣ ਭਰਾਵਾਂ ਨਾਲ ਏਦਾਂ ਗੱਲਾਂ ਕਰਦੇ ਆ, ਬਾਹਰ ਨਹੀਂ ਹੁਣ ਏਦਾਂ ਦੀ ਸ਼ੈਤਾਨੀ ਕਰਦਾ, ਬਾਹਰ ਅੱਗੇ ਨਾਲੋਂ ਬੜਾ ਫਰਕ ਵਾ ਉਹਦਾ।
ਉਹ ਤੇਰੇ ਬੈਠਿਆਂ ਮੈਨੂੰ ਗੋਲੀਆਂ ਮਾਰਨ ਡਿਆ ਤੇ ਸ਼ੈਤਾਨੀ ਨੀ ਕਰਦਾ। ਉਹਨੇ ਮਾਂ ਨੂੰ ਨੀ ਬਖਸ਼ਣ ਡਿਆ, ਚਾਚੀ ਨੂੰ, ਤੇ ਉਹ ਹੋਰ ਕਿਹਨੂੰ ਉਹਨੇ ਬਖਸ਼ਣਾ ਵਾ?
ਚਾਚੀ, ਤੁਸੀਂ ਵੀ ਤਾਂ ਉਹਦੇ ਆਪਣੇ ਹੋ ਨਾ, ਨਾਲੇ ਤੁਸੀਂ ਨਾ ਏਦਾਂ ਦੀਆਂ ਗੱਲਾਂ ਕਰਿਆ ਕਰੋ, ਫਿਰ ਵੀ ਉਹਨੂੰ ਬੜਾ ਫਰਕ ਪੈ ਜਾਣਾ ਵਾ। ਤੁਹਾਨੂੰ ਪਤਾ ਸਾਰੀ ਸਮਝ ਹੁੰਦੀ, ਇਹ ਨਾ ਸੋਚੋ ਕਿ ਸਿੱਧਾ ਬੰਦਾ ਤੁਹਾਨੂੰ ਕੋਈ ਸਮਝ ਨਹੀਂ, ਉਹਨੂੰ ਸਾਰੀ ਸਮਝ ਹੁੰਦੀ ਆ। ਤੇ ਕੋਈ ਗੱਲ ਨਹੀਂ, ਆਪਾਂ ਸਾਲ 6 ਮਹੀਨੇ ਹੋਰ ਦਵਾਈ ਖਵਾ ਲੈਂਦੇ ਜੇ ਜ਼ਿਆਦੀ ਗੱਲ ਵਾ ਤੇ।
ਹਾਂ, ਖਵਾਲ ਲਾ, ਖਵਾਲ ਲਾ ਦਵਾਈ, ਫਿਰ ਸਹੀ ਕਰ ਉਹਨੂੰ, ਚੰਗੀ ਤਰ੍ਹਾਂ ਠੀਕ ਕਰੇਂਗੀ ਤੇ ਫਿਰ ਕੋਈ ਨਿਪਰੇ ਲੱਗ ਵੀ ਜਾਊਗਾ ਰਿਸ਼ਤਾ।
ਚਾਚੀ, ਜਿੱਦਾਂ ਮੈਂ ਕਹਿੰਨੀ ਆ ਨਾ ਉਹਨੂੰ, ਓਦਾਂ ਉਹ ਕਰਦਾ ਵਾ, ਮੇਰੀ ਹਰ ਇੱਕ ਗੱਲ ਮੰਨ ਲੈਂਦਾ ਵਾ। ਤੇ ਜੇ ਜਿੱਦਾਂ ਮੈਂ ਕਹੀ ਗਈ ਉਹਨੇ ਚੱਲੀ ਜਾਣਾ, ਤਾਂ ਕੋਈ ਗੱਲ ਨਹੀਂ, ਜੇ ਕੋਈ ਹੋਊ ਤਾਂ ਤੁਸੀਂ ਵੇਖੋ, ਤੁਸੀਂ ਇੰਨਾ ਤਾਂ ਤੁਸੀਂ ਕਰ ਦਿਓ ਸਾਡੇ ਲਈ।
ਉਹ ਕੋਈ ਨਾ ਵੇਖਾਂਗੇ, ਤੂੰ ਠੀਕ ਤੇ ਕਰ ਇਹਨੂੰ ਚੰਗੀ ਤਰ੍ਹਾਂ ਪਹਿਲਾਂ।
ਕੋਈ ਨੀ, ਫਰਕ ਹੀ ਆ, ਤੁਹਾਨੂੰ ਆਖਾਂ ਤਾਂ ਨਹੀਂ ਕਿ ਮੇਰੇ ਆਖੇ ਲੱਗ ਜਾਂਦਾ ਵਾ। ਬਸ ਮਾੜਾ ਚੰਗਾ ਕਿਤੇ ਵੇਖ ਦੋ ਤੇ ਬਸ ਇਹਦਾ ਘਰ ਮਾੜਾ ਮੋਟਾ ਵਸ ਜੇ, ਬਾਕੀ ਵਸਾਉਣਾ ਨਾ ਵਸਾਉਣਾ ਮੇਰੇ ਹੱਥ ਵੱਸ ਆ, ਮੈਂ ਆਪੇ ਸਭ ਕੁਝ ਕਰ ਲੈਣਾ। ਜੇ ਮੈਂ ਇਹਨੂੰ ਸਾਂਭਣ ਡਈ ਆ ਤੇ ਉਹ ਜਿਹੜੀ ਬੇਗਾਨੀ ਆਊ ਨਾ, ਮੈਂ ਉਹਨੂੰ ਵੀ ਆਪਣੇ ਆਪ ਸੰਭਾਲ ਲੈਣਾ। ਵੇਖੋ ਵੇਖੀ ਸਭ ਕੁਝ ਠੀਕ ਹੋ ਜਾਂਦਾ ਹੁੰਦਾ ਚਾਚੀ ਜੀ।
ਚੱਲ ਠੀਕ ਆ ਪੁੱਤ, ਜੇ ਤੈਨੂੰ ਏਡੀ ਆਸ ਵਾ ਤਾਂ ਕੋਈ ਗੱਲ ਨੀ, ਵੇਖ ਲਾਂਗੇ ਰਿਸ਼ਤਾ। ਕਰਾਉਂਦੀ ਆ ਇੱਕ ਜਨਾਨੀ ਰਿਸ਼ਤੇ, ਲੈਂਦੀ ਉਹ 50,000 ਰੁਪਈਆ।
ਅੱਛਾ, ਤੇ ਕੋਈ ਗੱਲ ਨੀ, ਆਪਾਂ 50,000 ਦੇ ਦਾਂਗੇ।
ਤੇ ਨਾਲ ਉਹਨੇ ਚੈਨੀ ਵੀ ਲੈਣੀ ਆ, ਪੁੱਛ ਲਾਂਗੇ ਉਹਨੂੰ, ਜੇ ਉਹ ਏਦਾਂ ਦੇ ਅੜੇ ਉੜੇ ਕੰਮਾਂ ਤੇ ਜ਼ਿਆਦੇ ਪੈਸੇ ਲੈਂਦੀਆਂ ਹੀ ਉਹ।
ਚਾਚੀ ਜੀ, ਹੈ ਤੇ ਸਹੀ ਆ, ਪਰ ਤੁਹਾਨੂੰ ਵੀ ਪਤਾ ਵਾ, ਕੋਈ ਨੀ ਵਾਧਾ ਘਾਟਾ ਕਰਕੇ ਤੁਸੀਂ ਗੱਲ ਤੇ ਕਰਿਓ। ਜੇ 50,000 ਮੰਗਣਗੇ ਤਾਂ ਆਪਾਂ 50,000 ਦੇ ਦਾਂਗੇ। ਚਾਨੀ ਦੀ ਫਿਰ ਗੱਲ ਝੂਠੀ ਜੇ, ਤੁਹਾਨੂੰ ਪਤਾ ਇੱਕ ਚੀਜ਼ ਤੇ ਪੈ ਦਾਂਗੇ, ਸੋਨਾ ਤਾਂ ਲੱਖ ਰੁਪਏ ਨੂੰ ਤਾਂ ਸੋਨਾ ਹੋ ਗਿਆ ਵਾ ਹੁਣ।
ਤੇ ਪੁੱਤ ਉਹ ਕਿਹੜੀ ਮੈਂ ਆਪਣੇ ਗਲ ਚ ਪਾਉਣੀ ਆ, ਲੈਣੀ ਤੇ ਉਹਨੇ ਜਿਹਨੇ ਸਾਕ ਕਰਾਉਣਾ। ਮੈਂ ਕਿਹੜਾ ਸਾਕ ਕਰਾਉਣਾ, ਕਰਾਉਣਾ ਤੇ ਗਾੜੀ ਹੈ ਨਾ ਕਿਸੇ ਨੇ।
ਚਲ ਕੋਈ ਨੀ, ਤੁਸੀਂ ਗੱਲ ਤਾਂ ਤੋਰੋ, ਇੰਨਾ ਕੁ ਤਾਂ ਫਿਰ ਹੋ ਹੀ ਜਾਊਗਾ। ਕੋਈ ਗੱਲ ਨੀ, ਕਰ ਲੂੰਗੀ ਮੈਂ ਜਿੱਦਾਂ ਮਰਜ਼ੀ ਔਖੀ ਸੌਖੀ ਕਰਾਂ।
ਚੱਲ ਕੋਈ ਨੀ, ਤੋਰ ਲੂੰਗੀ ਗੱਲ।
ਹਾਂਜੀ।
ਜਿਹੜੇ ਕੰਮ ਪੁੱਤ ਮੈਂ ਆਈ ਉਹ ਤੇ ਨੀ ਨਾ ਮੇਰਾ ਬਣਿਆ। ਮੈਂ ਤੇ ਵਿੱਚੋਂ ਵਿੱਚ ਆਈ ਸੀ ਤੇਰੇ ਰਿਸ਼ਤੇ ਵੱਲੋਂ ਵੀ, ਪੈਲੀ ਵੱਲੋਂ ਤੇ ਆਈ, ਪੈਲੀ ਵੱਲੋਂ ਤੇ ਤੂੰ ਹੁਣ ਸਿੱਧੀ ਲੱਤ ਮਾਰਤੀ ਹਨਾ। ਤੇ ਮੈਂ ਤੇਰੇ ਵੱਲੋਂ ਰਿਸ਼ਤਾ ਲੈ ਕੇ ਹੀ ਆਈ ਸੀ ਆਪਣੀ ਵੱਲੋਂ ਤੇ, ਵੀ ਤੇਰਾ ਕਿਤੇ ਘਰ ਬਾਰ ਲੱਭ ਗਿਆ ਤੇ ਉਹ ਚੱਲ ਤੈਨੂੰ ਕਰਾ ਕੇ ਸਾਕ। ਮੁੰਡਾ ਵਿਆਹਿਆ ਸੀ ਤੇ ਕੁੜੀ ਸੀ ਉਹਦੀ ਪਿੱਛੇ 12 ਕੁ ਸਾਲਾਂ ਦੀ।
ਕੋਈ ਨੀ ਚਾਚੀ ਜੀ, ਮੇਰੇ ਰਿਸ਼ਤੇ ਦੇ ਨਾਲ ਤੁਸੀਂ ਗੱਲ ਕਰੋ, ਪਰ ਮੈਂ ਕਿਹਾ ਤਾਂ ਹੈਗਾ ਜਿੰਨਾ ਚਿਰ ਸਾਬੀ ਵੀਰ ਨਾ ਕਿਸੇ ਬੰਨੇ ਲੱਗਾ, ਓਨਾ ਚਿਰ ਮੈਂ ਨੀ ਰਿਸ਼ਤਾ ਕਰਵਾਉਣਾ।
ਚੱਲ ਨਾ ਕਰਾ, ਬਣ ਇੱਥੇ ਰਹਿ, ਭੂਆ ਬਣ ਪਿੰਡ ਦੀ, ਫਿਰ ਬਣ ਬੁੱਢੀ ਇੱਥੇ।
ਕੋਈ ਗੱਲ ਨੀ।
ਵਧੀਆ 30 ਸਾਲਾਂ ਦੀ ਅੱਗੇ ਹੋ ਗਈ ਉਹ ਤੇ।
ਕੁਛ ਨਹੀਂ ਹਾਲ ਚਾਚੀ ਦਾ ਵੀ। ਦੱਸ ਹੁਣ ਇਹੋ ਜਿਹੇ ਰਿਸ਼ਤੇ ਰਹਿ ਗਏ ਆ ਮੇਰੇ ਵਾਸਤੇ? ਕੁੜੀ ਆ ਉਹਦੀ 12 ਸਾਲਾਂ ਦੀ। ਜੇ ਮੈਂ ਉਹਦੀ ਕੁੜੀ ਸਾਂਭਣੀ, ਉੱਥੇ ਜਾ ਕੇ ਮੈਂ ਉਹਨਾਂ ਦਾ ਕਰਨਾ ਗੁਲਾਮ ਪੜੀ, ਤੇ ਮੈਂ ਕੀ ਗੱਲ ਆਪਣੇ ਭਰਾ ਦਾ ਨਹੀਂ ਵੇਖ ਸਕਦੀ? ਹਾਲੇ ਤਾਂ ਮੈਂ ਆਪਣੇ ਭਰਾ ਦਾ ਸੋਚਣ ਡਈ ਹਾਂ, ਤੇ ਵੇਖ ਲਓ ਕਿੱਦਾਂ ਦੀਆਂ ਗੱਲਾਂ ਕਰਨ ਡਏ। ਜਿੱਦਾਂ ਮਰਜ਼ੀ ਕਹਿ ਲਈਏ ਨਾ, ਫੇਰ ਹੀ ਵੇਖ ਲਓ ਚਾਚੇ ਤਾਏ ਕਿੱਦਾਂ ਦੀਆਂ ਗੱਲਾਂ ਕਰ ਜਾਂਦੇ ਆ। ਹਲੇ ਮੈਂ ਬਥੇਰਾ ਆਨੀ ਆ ਕਿ ਚਲ ਮਨਾ ਸਾਡੇ ਕੋਲ ਨਾ ਕੋਈ ਛੂਟ ਹੋ ਜੇ, ਅਸੀਂ ਜਿੰਨਾ ਵੀ ਹੋ ਸਕੇ ਓਨਾ ਇਹਨਾਂ ਨਾਲ ਕਰੀਏ। ਪਰ ਜੇ ਹੀ ਕਿਤੇ ਚਾਚਾ ਜੀ ਨੇ ਸਾਨੂੰ ਪਿਆਰ ਵਿਖਾਲਣਾ ਹੋਵੇ ਤੇ ਸਾਨੂੰ ਤਾਂ ਆਪਣਾ ਮਾਂ ਪਿਓ ਵੀ ਨੀ ਸਵਾਰਨ ਦਾ ਪਤਾ ਕਿੱਦਾਂ ਦਾ ਤੇ ਕਿੱਦਾਂ ਦਾ ਨਹੀਂ। ਅਸੀਂ ਤੇ ਇਹਨਾਂ ਨੂੰ ਸਭ ਕੁਛ ਆਪਣਾ ਸਮਝਦੇ ਹਾਂ ਨਾ, ਪਰ ਕੁੱਖ ਨਹੀਂ ਹਾਲ। ਇਹਨਾਂ ਨੇ ਤਾਂ ਨਾ ਸੁੱਤੇ ਪਰਦੇ ਲੂਹ ਕੇ ਰੱਖ ਤੇ। ਜਿੰਨਾ ਚਿਰ ਮੇਰਾ ਭਰਾ ਨੀ ਨਾ ਠੀਕ ਹੁੰਦਾ, ਇਹ ਰਿਸ਼ਤੇ ਦੀ ਖਾਧੀ ਪੜੀ। ਜਿੰਨਾ ਰਿਸ਼ਤਾ ਆਪਣਾ ਸੁੱਝਣ ਡਿਆ।
ਵੇਖ ਕਿੱਡੀ ਸਿਆਣੀ ਬਣਦੀ, ਜਦੋਂ ਨਿੱਕੇ ਨਿੱਕੇ ਸੀ ਉਦੋਂ ਤੇ ਕੋਈ ਇਹਨਾਂ ਦਾ ਬਣਿਆ ਨਾ। ਪਾਲਿਆ ਮੈਂ, ਪੋਸਿਆ ਇਹਨਾਂ ਨੂੰ, ਪੜ੍ਹਾਇਆ ਤੇ ਅੱਜ ਚਤਰੋ ਬਣ ਗਈ ਆ। ਹੈਂ, ਅੱਜ ਤੇ ਇੱਕ ਕੁੜੀ ਛੱਡੀ ਵਾਲਾ ਰਿਸ਼ਤਾ ਡਿਆ ਹੋਣ, ਕੀ ਪਤਾ ਕੱਲ ਨੂੰ ਕੋਈ ਦੋਵਾਂ ਨਿਆਣਿਆਂ ਵਾਲਾ ਨਹੀਂ ਆਉਣਾ। ਇਹ ਆਂਦੀ ਵੀ ਮੈਂ ਹੀ ਪ੍ਰਧਾਨ ਵਾਂ ਸਭ ਕਾਹੇ ਵਾਲੀ। ਸਾਂਭੀ ਜਾ ਭਰਾ ਨੂੰ ਹੀ, ਇਹਦੇ ਜੋਗੀ ਆ ਤੂੰ।